ਮੰਨਿਆ ਵਾ ਮਾਤਾ ਬਿਜ਼ੀ ਆ, ਕਮ ਸੇ ਕਮ ਮੇਰਾ ਫੋਨ ਜੇ ਚੁੱਕਿਆ ਨਹੀਂ, ਮੈਨੂੰ ਵਾਪਸੀ ਫੋਨ ਤੇ ਕਰਕੇ ਦੱਸੇ। ਮੰਨਦਾ ਮੈਂ ਇਹਨੂੰ ਮਨਮੀਤ ਦੀ ਬੜੀ ਟੈਨਸ਼ਨ ਆ। ਇਹਦੇ ਕਹਿਣ ਤੇ ਮੈਂ ਸਾਰਾ ਗਿਆ ਸੀ, ਸਾਰੀ ਗੱਲਬਾਤ ਇਹਦੇ ਭਰਾ ਨਾਲ ਮੈਂ ਕੀਤੀ ਆ, ਸਾਰੀ ਮੈਂ ਗੱਲ ਕਰਕੇ ਆਇਆ ਵਾਂ।
ਰਿੰਕੂ, ਤੁਸੀਂ ਸਾਰੀ ਗੱਲ ਬਾਤ ਕਰ ਆਏ ਹੋ, ਫਿਰ ਅੰਜੂ ਨੂੰ ਕਾਹਦੀ ਚਿੰਤਾ ਹੈ? ਰੋਟੀ ਪਾਣੀ ਤਾਂ ਮੈਨੂੰ ਦੇ ਹੀ ਜਾਂਦੀ ਪਈ ਹੈ। ਜਦੋਂ ਆ ਜਾਏਗੀ, ਫਿਰ ਮੈਂ ਆਪਣੇ ਘਰ ਚਲੇ ਜਾਵਾਂਗੀ।
ਲੈ ਮਾਤਾ ਆ ਗਈ ਆ, ਇਹਨੂੰ ਮੈਂ ਪੁੱਛਦਾ ਕਿੱਥੇ ਗਈ ਸੀ। ਤੇਰੇ ਫੋਨ ਤੇ ਮਿਸ ਕਾਲ ਆਈਆਂ ਵਾ, ਤੂੰ ਮੈਨੂੰ ਕਰਕੇ ਦੱਸ ਨਹੀਂ ਸਕਦੀ ਕਿੱਥੇ ਗਈ ਆ, ਕਦੋਂ ਗਈ ਆ, ਕਿੰਨੀ ਦੇਰ ਹੋ ਗਈ ਤੇਰੀ ਵੇਟ ਕਰਨ ਦੇ?
ਤੁਸੀਂ ਬੈਠੇ ਹੋ?
ਮੈਂ ਤੈਨੂੰ ਫੋਨ ਵੀ ਕਰਨ ਦਿਆ, ਤੂੰ ਫੋਨ ਵੀ ਨਹੀਂ ਮੇਰਾ ਚੁੱਕਿਆ। ਕਮ ਸੇ ਕਮ ਕਿਤੇ ਗਈ ਆ, ਦੱਸ ਕੇ ਤੇ ਜਾਣਾ ਕਦੋਂ ਚੱਲੀ ਤੇ ਕਦੋਂ ਆਉਣਾ ਵਾ।
ਫੋਨ ਤੇ ਮੈਂ ਦੇਖਿਆ ਨਹੀਂ। ਇੰਨੇ ਗਰਮ ਕਰਤੀ ਹੁਣੇ, ਗੱਲ ਤਾਂ ਸੁਣ ਲਓ। ਫੋਨ ਤਾਂ ਮੈਂ ਦੇਖਿਆ ਨਹੀਂ, ਫੋਨ ਸਾਇਲੈਂਟ ਤੇ ਲੱਗਾ ਸੀ ਕਿਤੇ। ਤੇ ਆਪਾਂ ਉਸ ਦਿਨ ਗੱਲ ਨਹੀਂ ਹੋਈ ਸੀ ਉਹਦੇ ਭਰਾ ਨਾਲ? ਮੰਮੀ, ਮੈਂ ਤੁਹਾਨੂੰ ਦੱਸੀ ਸੀ ਨਾ ਸਾਰੀ ਗੱਲ।
ਹਾਂਜੀ।
ਤੇ ਅੱਜ ਮੈਂ ਉਹਨਾਂ ਦੀ ਭੂਆ ਨੂੰ ਬੁਲਾਇਆ ਸੀ ਤੇ ਉਹਨਾਂ ਨਾਲ ਪਾਰਕ ਵਿੱਚ ਉੱਥੇ ਬੁਲਾਇਆ ਤੇ ਉੱਥੇ ਉਹਨਾਂ ਨਾਲ ਗੱਲ ਕੀਤੀ ਆ। ਤੇ ਮਗਰ ਮਗਰ ਮਨਮੀਤ ਤੇ ਉਹਦੀ ਮੰਮੀ ਵੀ ਆ ਗਈਆਂ। ਤੇ ਫਿਰ ਕੀ ਸੀ, ਕੋਈ ਗੱਲ ਨਹੀਂ ਸੁਣੀ ਉਹਨਾਂ ਨੇ, ਨਾ ਮੇਰੀ ਤੇ ਨਾ ਉਹਨਾਂ ਦੀ ਭੂਆ ਦੀ। ਤੇ ਕੰਮ ਹੀ ਬੜਾ ਵੱਧ ਗਿਆ ਉੱਥੇ, ਇੰਨਾ ਗਰਮੋ ਗਰਮੀ ਕੰਮ ਹੋ ਗਿਆ। ਤੇ ਫਿਰ ਜਿੰਨੀਆਂ ਗੱਲਾਂ ਉਹਨਾਂ ਨੇ ਕਹੀਆਂ, ਫਿਰ ਮੈਂ ਵੀ ਸੁਣਾਤੀਆਂ ਅੱਗਿਓਂ। ਪਤਾ ਮੰਮੀ ਮੈਨੂੰ ਕੀ ਕਹਿੰਦੀ ਮਨਮੀਤ? ਮੈਨੂੰ ਕਹਿੰਦੀ, ਵੜੀ ਸਹੀ ਇਸ ਘਰ, ਤੈਨੂੰ ਮੈਂ ਵੜਨ ਦਊਂਗੀ ਇੱਥੇ।
ਕਿਉਂ, ਕੀ ਗੱਲ? ਤੇਰਾ ਆਪਣਾ ਘਰ ਨਹੀਂ ਹੈਗਾ? ਤੂੰ ਕਿਉਂ ਨਹੀਂ ਵੜ ਸਕਦੀ? ਆਵੇ ਸਹੀ, ਮੈਂ ਇਹਨੂੰ ਪੁੱਛਣੀ ਹੈ ਕਿਉਂ ਨਹੀਂ ਵੜਨਾ।
ਨਹੀਂ, ਮੈਂ ਤੇ ਉਹਨੂੰ ਕਹਿ ਤਾ, ਮੈਂ ਕਿਹਾ ਜਦੋਂ ਮੇਰਾ ਭਰਾ ਮੈਨੂੰ ਮਨਾ ਕਰ ਦੂਗਾ ਨਾ, ਤੇ ਮੈਂ ਉਦੋਂ ਦਾ ਨਹੀਂ ਆਉਂਗੀ।
ਮੈਂ ਜਿਉਂਦੀ ਆ, ਜਿੰਨਾ ਚਿਰ ਮੈਂ ਜਿਉਂਦੀ ਓਨਾ ਚਿਰ ਤੂੰ ਆਏਂਗੀ, ਕਿਉਂ ਨਾ ਆਏਂਗੀ?
ਪਰ ਨਹੀਂ ਮੰਮੀ, ਉਹ ਤਾਂ ਕਿਸੇ ਦੇ ਆਖੇ ਨਹੀਂ ਲੱਗਦੀਆਂ ਮਾਵਾਂ ਧੀਆਂ, ਬੜਾ ਬੋਲਣ ਦੀਆਂ ਸੀ ਉਦਣ।
ਤੇ ਨਾ ਆਖੇ ਲੱਗੇ ਤੇ ਪਕਾਵੇ ਤੇ ਖਾਵੇ, ਮੈਨੂੰ ਕਾਹਦਾ?
ਤੇ ਮੈਂ ਮੈਂ ਤੇ ਉਹਦੀ ਮੰਮੀ ਨੂੰ ਕਹਿ ਤਾ, ਮੈਂ ਕਿਹਾ ਮਾਸੀ ਜੀ ਆ, ਮੈਂ ਕਿਹਾ ਧੀਆਂ ਵਸਾਉਣ ਵਾਲੇ ਕੰਮ ਨਹੀਂ ਹੈਗੇ ਤੁਹਾਡੇ।
ਤੂੰ ਭੂਆ ਨੂੰ ਮਿਲ ਗਈ, ਤੇਰਾ ਫਰਜ਼ ਨਹੀਂ ਬਣਦਾ ਮੈਨੂੰ ਦੱਸ ਕੇ ਜਾਵੇਂ? ਜੇ ਉੱਥੇ ਮਨਮੀਤ ਤੇ ਉਹਦੀ ਮੰਮੀ ਜੇ ਤੇਰੇ ਹੱਥੀਂ ਪੈ ਜਾਂਦੀਆਂ ਤਾਂ ਫੇਰ? ਉਦੋਂ ਵੇਖਿਆ ਹੀ ਸੀ ਨਾ ਕਿੰਨੀਆਂ ਗੱਲਾਂ ਹੋਈਆਂ ਸੀ, ਕੀ ਕੁਛ ਉਦੋਂ ਹੋਇਆ ਸੀ।
ਮੇਰੇ ਕਿੱਦਾਂ ਹੱਥੀਂ ਪੈ ਜਾਂਦੀਆਂ? ਐਵੇਂ ਹੀ ਹੱਥੀਂ ਪੈ ਜਾਂਦੀਆਂ? ਪੈ ਕੇ ਤੇ ਦਿਖਾਉਂਦੀਆਂ ਮੇਰੇ ਹੱਥੀਂ। ਉਹਨਾਂ ਨੂੰ ਪਤਾ ਨਹੀਂ ਫਿਰ ਮੈਂ ਵੀ ਕਿਹੜੀ ਚੀਜ਼ ਹੈਗੀ ਆ।
ਮਾਤਾ, ਗੱਲ ਉਹ ਮੇਰੀ ਸੁਣ, ਜਿੰਨਾ ਚਿਰ ਮਨਮੀਤ ਦਾ ਭਰਾ ਕੇ ਮੇਰੇ ਕੋਲ ਮਾਫੀ ਨਹੀਂ ਨਾ ਮੰਗਦਾ, ਮੈਂ ਓਨਾ ਚਿਰ ਮਨਮੀਤ ਨੂੰ ਇੱਥੇ ਵੜਨ ਨਹੀਂ ਦੇਣਾ।
ਉਹ ਤਾਂ ਕੋਈ ਗੱਲ ਨਹੀਂ, ਜਿੰਨਾ ਚਿਰ ਮੇਰੇ ਜਵਾਈ ਕੋਲ ਮਾਫੀ ਨਾ ਨਾ ਮੰਗੇਗੀ, ਓਨਾ ਚਿਰ ਮੈਂ ਵੀ ਨਹੀਂ ਘਰ ਵੜਨਾ, ਜਿਵੇਂ ਮਰਜ਼ੀ ਰਵੇ, ਪੇਕੇ ਰਵੇ, ਜਿੱਥੇ ਮਰਜ਼ੀ ਰਵੇ।
ਮੰਮੀ, ਤੁਸੀਂ ਮਾਫੀ ਦੀ ਕਿਹੜੀ ਗੱਲ ਕਰਦੇ ਆ? ਉਦੋਂ ਮੈਂ ਇਦਾਂ ਹੀ ਕਿਹਾ ਸੀ, ਮੈਂ ਕਿਹਾ ਰਿੰਕਪਾਲ ਉਹਦਾ ਭਰਾ ਕਹਿ ਕੇ ਗਿਆ ਨਾ ਰਿੰਕਪਾਲ ਨੂੰ ਕਿ ਮਾਫੀ ਮੰਗੇ, ਤੇ ਉਹਦੀ ਮਾਂ ਕਹਿੰਦੀ ਆ, ਕਹਿੰਦੀ ਮਾਫੀ ਮੰਗਦੀ ਸਾਡੀ ਜੁੱਤੀ।
ਕੋਈ ਨਹੀਂ, ਫਿਰ ਆ ਲੈਣ ਦੇ, ਵੇਖੀਂ ਫਿਰ ਮੈਂ ਇਹਨੂੰ ਮਾਫੀ ਕਿਵੇਂ ਮੰਗਵਾਉਂਦੀ ਆਪਣੇ ਜਵਾਈ ਕੋਲ। ਮੈਂ ਆਪਣੇ ਜਵਾਈ ਦੀ ਇੱਜ਼ਤ ਨਹੀਂ ਕਰਵਾਉਣੀ?
ਮਾਫੀ ਤਾਂ ਮੰਗਾਉਣੀ ਪੈਣੀ ਆ।
ਇਹ ਮੰਗਾਵਾਂਗੇ, ਜ਼ਰੂਰ ਮੰਗਾਵਾਂਗੇ, ਐਸੀ ਕੋਈ ਗੱਲ ਨਹੀਂ। ਸਾਡੇ ਜਵਾਈ ਭਾਈ ਦੀ ਕੀ ਇੱਜ਼ਤ ਰਹਿਣੀ ਹੈ?
ਬਸ ਇਹ ਸਾਰਾ ਕੁਝ ਤੁਸੀਂ ਕਰਨਾ ਆ।
ਮੈਂ ਸਭ ਕੁਝ ਕਰਾਂਗੀ ਉਹ ਤੇ ਤੂੰ ਚਿੰਤਾ ਨਾ ਕਰ, ਮੈਂ ਕਰਾਂਗੀ, ਆਪਣੀ ਜਵਾਈ ਦੀ ਇੱਜ਼ਤ ਕਰਵਾਵਾਂਗੀ ਮੈਂ।
ਫਿਰ ਮਾਂ ਦਾ ਧੀ ਵਸਾਉਣ ਦਾ ਇਰਾਦਾ ਨਹੀਂ ਲੱਗਦਾ ਜਿੱਦਾਂ ਦੀ ਉਹ ਗੱਲਾਂ ਕਰਨ ਦਈ ਆ।
ਮੈਂ ਤਾਂ ਤੁਹਾਨੂੰ ਉਦੋਂ ਹੀ ਕਹਿਣ ਡਈ ਸੀ, ਉਹਦੀ ਮਾਂ ਨੂੰ ਮੈਂ ਕਿਹਾ ਹੀ ਸੀ ਮੂੰਹ ਤੇ, ਮੈਂ ਕਿਹਾ ਇਦਾਂ ਨਹੀਂ ਧੀਆਂ ਵੱਸਦੀਆਂ ਹੁੰਦੀਆਂ ਜਿੱਦਾਂ ਤੁਸੀਂ ਕਰਦੇ ਆ।
ਉਹਨੂੰ ਜਿੰਨਾ ਚਿਰ ਮਾਫੀ ਮੰਗੀ ਨਾ ਉਹਦੇ ਭਰਾ ਨੇ ਆ ਕੇ, ਜੇ ਉਹ ਕਹਿੰਦੀ ਨਾ ਜੁੱਤੀ ਨਹੀਂ ਮੰਗ, ਜਿੰਨਾ ਚਿਰ ਉਹਦਾ ਭਰਾ ਨਹੀਂ ਮੇਰੇ ਕੋਲ ਮਾਫੀ ਮੰਗੂਗਾ, ਓਨਾ ਚਿਰ ਮਨਵੀਤ ਨੂੰ ਮੈਂ ਇੱਥੇ ਵੜਨ ਨਹੀਂ ਦੇਣਾ।
ਰਿੰਕੂ, ਇੰਨੀ ਗਰਮੀ ਨਾ ਖਾ।
ਮਾਤਾ ਲੈ ਗਰਮੀ ਖਾਧੀ ਕਿੱਥੇ ਆ ਮੈਂ? ਉਹ ਤੇ ਮਨਮੀਤ ਦਾ ਭਰਾ ਵੀ ਤੇ ਉਹਦੀ ਮਾਂ ਵੀ ਮਾਫੀ ਮੰਗੂਗੀ ਨਾ, ਫੇਰ ਮੈਂ ਇੱਥੇ ਵਸਣ ਦਊਂਗਾ।
ਆਹ ਤੇ ਠੀਕ ਹੈ ਇਹਨਾਂ ਦੀ ਗੱਲ ਮੰਮੀ, ਮੇਰੇ ਹਸਬੰਡ ਦੀ ਇੱਜ਼ਤ ਨਹੀਂ ਹੈਗੀ? ਜੇ ਉਹਦਾ ਭਰਾ ਵਾ ਉਹ ਆਣ ਕੇ ਹੱਥੀ ਪੈ ਗਿਆ, ਤੇ ਜੇ ਹੁਣ ਮੈਂ ਤੁਹਾਨੂੰ ਦੱਸਿਆ ਉਹਦੀ ਮਾਂ ਤੇ ਉਹ ਆਣ ਕੇ ਸਾਨੂੰ ਬੋਲ ਗਏ, ਸਾਡੀ ਕੋਈ ਇਸ ਘਰ 'ਚ ਇੱਜ਼ਤ ਨਹੀਂ ਹੈਗੀ ਵੀ ਜਿਹੜਾ ਖਣਾ ਆਣ ਕੇ ਤੇ ਸਾਨੂੰ ਬੋਲ ਜੂਗਾ।
ਤੂੰ ਫਿਕਰ ਨਾ ਕਰ ਪੁੱਤ, ਤੁਹਾਡੀ ਦੋਵਾਂ ਦੀ ਇੱਜ਼ਤ ਹੋਏਗੀ, ਤੂੰ ਚਿੰਤਾ ਨਾ ਕਰ। ਉਹਨਾਂ ਦੀ ਵੀ ਇੱਜ਼ਤ ਹੋਏਗੀ, ਤੁਹਾਡੀ ਵੀ ਇੱਜ਼ਤ ਹੋਏਗੀ, ਫਿਕਰ ਨਾ ਕਰ ਤੂੰ। ਕਰਾਂਗੇ ਉਹਨਾਂ ਨਾਲ ਗੱਲਬਾਤ ਕਰਾਂਗੇ।
ਮੈਂ ਤੇ ਆਪਣੇ ਭਰਾ ਨੂੰ ਦੱਸ ਦੇਣਾ ਸੀ, ਭਰਾ ਨੂੰ ਦੱਸਣਾ ਸੀ ਮੈਂ ਬਾਹਰ ਫੋਨ ਕਰਕੇ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੇਰਾ ਵੀਰ ਉੱਥੇ ਇਕੱਲਾ ਵਾ ਤੇ ਐਵੇਂ ਟੈਨਸ਼ਨ ਲਊਗਾ, ਤਾਂ ਹੀ ਮੈਂ ਰਿੰਕਪਾਲ ਨਾਲ ਗੱਲ ਕੀਤੀ।
ਅਜੇ ਭਰਾ ਨਾਲ ਗੱਲ ਨਾ ਕਰ, ਕੋਈ ਗੱਲ ਨਹੀਂ, ਅਸੀਂ ਆਪੇ ਤਿੰਨੇ ਜਾਣੇ ਬਹਿ ਕੇ ਰਲ ਕੇ ਸਲਾਹ ਕਰ ਲਾਂਗੇ, ਜਿਵੇਂ ਕਹਿਣ ਕਰ ਦੇ, ਨਹੀਂ ਤੇ ਨਾ ਸਹੀ, ਫਿਰ ਕਰ ਲਾਂਗੇ ਗੱਲ ਭਰਾ ਨਾਲ।
ਹਾਂ, ਨਹੀਂ ਨਹੀਂ, ਮੈਂ ਤਾਂ ਹੀ ਤੇ ਕਹਿਣ ਦੀ ਆ, ਮੈਂ ਤਾਂ ਹੀ ਤੇ ਵੀਰ ਨਾਲ ਗੱਲ ਨਹੀਂ ਕੀਤੀ। ਮੈਂ ਕਿਹਾ ਅਸੀਂ ਦੋਵੇਂ ਨਜਿੱਠ ਲੈਨੇ ਆ, ਵੀਰ ਨੂੰ ਬਾਹਰ ਕੀ ਦੱਸਣਾ ਆ।
ਨਾਲੇ ਗੱਲ ਸੁਣ, ਤੂੰ ਕਿੱਧਰ ਕੱਲੀ ਤੁਰੀ ਫਿਰਦੀ ਆ? ਤੂੰ ਕਿੱਦਾਂ ਭੂਆ ਨੂੰ ਮਿਲਦੀ ਫਿਰਦੀ ਆ? ਭੂਆ ਤੇਰੇ ਵੱਲ ਦੀ ਗੱਲ ਕਰੂਗੀ? ਤੈਨੂੰ ਕਿੱਦਾਂ ਲੱਗਾ ਕਿ ਭੂਆ ਤੇਰੇ ਵੱਲ ਦੀ ਗੱਲ ਕਰੂਗੀ?
ਓਹੋ, ਇੰਨਾ ਕਾਹਦੇ ਗੁੱਸਾ ਕਰਨ ਦੇ ਮੈਨੂੰ?
ਮੈਨੂੰ ਤੇਰਾ ਦੱਸ ਕੇ ਜਾਣਾ ਫਰਜ਼ ਬਣਦਾ ਕਿ ਨਹੀਂ ਬਣਦਾ? ਕਿੰਨੀਆਂ ਗੱਲਾਂ ਜਿਹੜੀਆਂ ਵਾਲੇ ਵਾਲੇ ਤੂੰ ਕਰ ਲੈਣੀ ਆ, ਬਾਅਦ 'ਚ ਸਮੇਟਣੀਆਂ ਮੈਨੂੰ ਪੈਂਦੀਆਂ ਵਾ।
ਤੇਰਾ ਫਰਜ਼ ਬਣਦਾ ਹੀ ਦੱਸ ਕੇ ਜਾਣ ਦਾ, ਤੂੰ ਆਪਣੇ ਆਪ ਘਰ ਵਾਲੇ ਨੂੰ ਛੱਡ ਕੇ ਤੂੰ ਆਪ ਇਕੱਲੀ ਪ੍ਰਧਾਨ ਬਣੀ ਫਿਰਦੀ ਕਿਉਂ? ਕਿਹੜੀ ਗੱਲੋਂ?
ਮੰਮੀ ਮੇਰੀ ਗੱਲ ਸੁਣੋ ਇੱਕ ਮਿੰਟ, ਮੈਂ ਦੱਸਿਆ ਸੀ ਤੁਹਾਨੂੰ ਉਸ ਦਿਨ, ਲੈ ਕੇ ਨਹੀਂ ਗਈ ਸੀ ਤੁਹਾਨੂੰ, ਉਹਦੇ ਭਰਾ ਨੇ ਕੀ ਕੀਤਾ? ਭੂਆ ਉਹਨਾਂ ਦੀ ਥੋੜੀ ਸਿਆਣੀ ਆ, ਸਮਝਦਾਰ ਆ, ਤਾਂ ਕਰਕੇ ਮੈਂ ਭੂਆ ਜੀ ਨਾਲ ਗੱਲ ਕੀਤੀ ਸੀ, ਤੇ ਮੈਨੂੰ ਕੀ ਪਤਾ ਸੀ ਉਹਨਾਂ ਮਾਵਾਂ ਧੀਆਂ ਨੇ ਮਗਰ ਹੀ ਆ ਜਾਣਾ ਆ।
ਉਹ ਗੱਲ ਦਾ ਤੈਨੂੰ ਮੈਨੂੰ ਪਤਾ ਹੀ ਨਹੀਂ ਸੀ। ਉਹ ਤੇ ਮੈਂ ਉੱਥੇ ਗਿਆ ਵਾਂ, ਉਦੋਂ ਗੱਲਾਂ ਕੁਝ ਹੋਰ ਨਿਕਲੀਆਂ। ਤੂੰ ਮੇਰੇ ਕੋਲ ਗੱਲਾਂ ਲੁਕਾ ਕੇ ਰੱਖਦੀ ਆ, ਆਪ ਗੱਲਾਂ ਤੂੰ ਕਰਦੀ ਰਹਿਣੀ ਆ, ਸਮੇਟਦੀ ਰਹਿਣੀ ਆ। ਜਦੋਂ ਗੱਲ ਬਹੁਤ ਵੱਡੀ ਹੋ ਜਾਂਦੀ ਫਿਰ ਤੂੰ ਮੇਰੇ ਕੋਲ ਆ ਜਾਂਦੀ ਆ। ਇਹ ਵੀ ਗੱਲ ਜੇ ਤੂੰ ਪਹਿਲਾਂ ਦੱਸੀ ਹੁੰਦੀ, ਇੱਥੋਂ ਤੱਕ ਮੈਂ ਨੌਬਤ ਨਹੀਂ ਆਉਣ ਦੇਣੀ ਸੀ।
ਮੈਂ ਮੰਨਦੀ ਤੁਹਾਡੀ ਗੱਲ ਤੇ, ਪਰ ਮੈਂ ਕਿਹਾ ਚਲੋ ਅਸੀਂ ਆਪੇ ਲੇਡੀਜ਼ ਗੱਲਾਂ ਆਪੇ ਸਮੇਟ ਲਾਂਗੇ, ਮੈਨੂੰ ਕੀ ਪਤਾ ਸੀ ਕੰਮ ਵੱਧਦਾ ਵੱਧਦਾ ਤੇ ਇੱਥੋਂ ਤੱਕ ਵੱਧ ਜਾਣਾ ਆ।
ਅੰਜੂ, ਨਹੀਂ ਉਹਨਾਂ ਨੇ ਮੰਨਣਾ, ਨਹੀਂ ਤੇਰੀ ਗੱਲ ਮੰਨਣੀ ਭੂਆ ਨੇ।
ਗੱਲਾਂ ਤੂੰ
ਤੂੰ ਛੱਡ ਦੇ ਗੱਲ, ਜਿੰਨਾ ਮਰਜ਼ੀ ਭੂਆ ਨਾਲ ਪਿਆਰ ਕਰ ਕਰ, ਆਖਰ ਉਹਨਾਂ ਦੀ ਓਏ, ਤੇਰੀ ਨਹੀਂ ਬਣਨਾ।
ਮੰਮੀ ਮੈਂ ਮੰਨਦੀ ਆ ਭੂਆ ਨੇ ਉਹਨਾਂ ਦੀ ਬਣਨਾ ਤੇ ਉਹਨਾਂ ਦੀ ਆ, ਪਰ ਤੁਸੀਂ ਉਦੋਂ ਉੱਥੇ ਹੁੰਦੇ ਨਾ ਤਾਂ ਤੁਹਾਨੂੰ ਵੀ ਪਤਾ ਲੱਗ ਜਾਣਾ ਸੀ। ਭੂਆ ਨੇ ਮਨਮੀਤ, ਭੂਆ ਨੇ ਕਿਹਾ ਮੈਂ ਮਨਮੀਤ ਨੂੰ ਜਾ ਕੇ ਸਮਝਾਉਂਗੀ, ਪਰ ਉੱਥੇ ਕੀ ਪਤਾ ਸੀ ਉਹਨਾਂ ਦੋਵਾਂ ਨੇ ਉਹਨਾਂ ਦੇ ਪਿੱਛੇ ਹੀ ਕਰ ਲੈਣਾ ਵਾ। ਦੋਵੇਂ ਉੱਥੇ ਆ ਗਈਆਂ, ਉਹ ਮੈਨੂੰ ਤਾਂ ਘੱਟ ਤੇ ਭੂਆ ਨੂੰ ਜ਼ਿਆਦਾ ਬੋਲੀਆਂ।
ਤੈਨੂੰ ਲੱਗਦਾ ਵਾ ਮਨਮੀਤ ਭੂਆ ਨੂੰ ਬੋਲੂਗੀ? ਇਹ ਸਾਰੇ ਫੈਮਿਲੀ ਡਰਾਮੇਬਾਜ਼ ਆ, ਡਰਾਮਿਆਂ ਦੀ ਐਕਟਿੰਗ ਇਹਨਾਂ ਨੂੰ ਬਹੁਤ ਵਧੀਆ ਆਉਂਦੀ ਆ।
ਮੈਂ ਤੁਹਾਡੀ ਗੱਲ ਮੰਨਦੀ ਆ, ਨਹੀਂ ਮੰਨੂਗੀ, ਪਰ ਕਿਸੇ ਨੂੰ ਕਿਸੇ ਦਾ ਦੱਸਣਾ ਹੀ ਪੈਣਾ ਸੀ, ਕੋਈ ਨਾ ਕੋਈ ਹੱਲ ਤਾਂ ਕੱਢਣਾ ਹੀ ਪੈਣਾ ਸੀ। ਉਦੋਂ ਭਰਾ ਵੀ ਨਹੀਂ ਸਮਝਿਆ ਤੇ ਮੈਂ ਕਿਹਾ ਚੱਲ ਭੂਆ ਨੂੰ ਕਹਿੰਨੀ ਆ, ਨਾ ਭਰਾ ਸਮਝਿਆ ਨਾ ਭੈਣ ਸਮਝੀ, ਤੇ ਸਿਰਾ ਉਹਨਾਂ ਦੀ ਮਾਂ ਵੀ ਉਦਾਂ ਦੀ ਨਿਕਲੀ।
ਜੇ ਸਮਝੇ ਨਾ ਨਾ, ਨਿਰਮਲ ਨੂੰ ਮੈਂ ਫੋਨ ਕਰੂੰਗਾ।
ਔਰ ਬੁਲਾਉਣਾ ਪਿਆ ਨਿਰਮਲ ਨੂੰ, ਮੈਂ ਬੁਲਾਉਂਗਾ। ਜੇ ਬਹੁਤ ਭੋਏ ਚੜੀਆਂ ਨਾ ਮਾਵਾਂ ਧੀਆਂ, ਜੇ ਮਾਫੀ ਵਾਲੇ ਪਾਸੇ ਨਾ ਨਾ ਆਈਆਂ, ਇਹਦੇ ਫਿਰ ਇਹ ਭਰਾ ਨੂੰ ਮੈਂ ਬੁਲਾਉਂਗਾ, ਤੇਰੇ ਭਰਾ ਨੂੰ ਮੈਂ ਬਾਹਰੋਂ ਬੁਲਾਉਂਗਾ ਤੇ ਬੁਲਾ ਕੇ ਇੱਥੇ ਬਿਠਾਉਂਗਾ ਤੇ ਨਾਲੇ ਦੱਸੂਗਾ ਕਿ ਤੇਰੀ ਪਿੱਠ ਦੇ ਪਿੱਛੇ ਸਾਡੀਆਂ ਇੱਜ਼ਤਾਂ ਕਿੰਨੀਆਂ ਕੁ ਹੈਗੀਆਂ ਵਾ, ਕਿੰਨੀ ਕੁ ਸਾਡੀ ਇੱਜ਼ਤ ਹੁੰਦੀ ਆ।
ਬੁਲਾਣਾ ਚਾਹੀਦਾ ਹੈ।
ਆਪ ਤੋਂ ਬਾਹਰ ਬੈਠਾ ਉਹਦੇ ਝਗੜੇ ਅਸੀਂ ਨਿਬੇੜਨ ਦੇ ਆ, ਬੁਰੇ ਬਣਨ ਨੂੰ ਅਸੀਂ ਰੱਖੇ ਆ, ਜਿੱਥੇ ਕਿੱਥੇ ਅਸੀਂ ਬੁਰੇ ਬਣ ਜਾਂਦੇ ਆ, ਉਲਟਾ ਸਾਨੂੰ ਉਹਨੂੰ ਪਤਾ ਲੱਗੂ ਮੇਰੇ ਸਹੁਰੇ ਕਿ ਮੇਰੇ ਜੀਜੂ ਕੋ ਮਾਫੀ ਮੰਗਾਉਂਦਾ ਆ।
ਸਰ
ਇਹ ਸਾਰੀਆਂ ਕਰਤੂਤਾਂ ਉਹਨੂੰ ਪਤਾ ਲੱਗਣਗੀਆਂ।
ਤੁਹਾਡੀ ਗੱਲ ਤਾਂ ਸਹੀ ਆ, ਭਰਾ ਦੇ ਕੰਨੀ ਖਬਰ ਪਊਗੀ ਨਾ ਤੇ ਫੇਰ ਹੀ ਥੋੜਾ ਜਿਹਾ ਮਨਮੀਤ ਨੂੰ ਵੀ ਉਹ ਕਹੂਗਾ ਤੇ ਫੇਰ ਹੀ ਥੋੜਾ ਮਸਲੇ ਦਾ ਹੱਲ ਨਿਕਲਣਾ ਆ। ਉਦਾਂ ਮੈਨੂੰ ਨਹੀਂ ਲੱਗਦਾ ਕੁਝ ਬਣੂਗੀ ਗੱਲ।
ਮਨਮੀਤ ਦਾ ਵੀ ਦਿਮਾਗ ਘੁੰਮਿਆ ਨਾ, ਦਿਮਾਗ ਇਹਦਾ ਵੀ ਮੈਂ ਸੈੱਟ ਕਰ ਦੂੰਗਾ। ਤੇ ਜਿਹੜੀ ਇਹ ਮਾਂ ਨੂੰ ਸ਼ਹਿ ਦਿੰਦੀ ਨਾ, ਜਿਹੜੀ ਮਾਫੀ ਵਾਲੀਆਂ ਗੱਲਾਂ ਕਰਦੀ, ਜਿਹੜੇ ਭਰਾਵਾਂ ਨੂੰ ਲੜਨ ਵਾਸਤੇ ਭੇਜਦੀ ਆ, ਬੰਦਾ ਤਾਂ ਦੋਵੇਂ ਤੇ ਭਰਾ ਨੂੰ ਮੈਂ ਬਣਾ ਤੇ ਨਾਲ ਨਾਲ ਮੈਂ ਮਨਮੀਤ ਦਾ ਵੀ ਦਿਮਾਗ ਟਿਕਾਣੇ ਕਰ ਦੂੰਗਾ ਤੇ ਕੁੜੀਆਂ ਵੱਸਦੀਆਂ ਕਿੱਦਾਂ ਹੁੰਦੀਆਂ ਵਾ ਇਹਨੂੰ ਦੱਸੂਗਾ, ਧੀਆਂ ਵੱਸਦੀਆਂ ਕਿੱਦਾਂ ਵਾ, ਕਿੱਦਾਂ ਰੁੱਸ ਰੁੱਸ ਕੇ ਜਾਈਦਾ ਵਾ, ਇਹਨਾਂ ਨੂੰ ਜਰਾ ਮੈਂ ਦੱਸੂਗਾ।
ਅੰਜੂ, ਆਖਰ ਤੇ ਇਹਨੇ ਇੱਥੇ ਹੀ ਆਣਾ, ਇਹਨੇ ਹੀ ਵਸਣਾ, ਇੱਥੇ ਹੀ ਆਉਣਾ। ਜਿੰਨਾ ਮਰਜ਼ੀ ਮਾਂ ਦੀ ਗੱਲਾਂ 'ਚ ਆਈ ਜਾਵੇ, ਆਖਰ ਇੱਥੇ ਹੀ ਆਣਾ।
ਆਉਣਾ ਤਾਂ ਮੰਮੀ ਉਹਨੇ ਇੱਥੇ ਹੀ ਆ, ਪਰ ਸਮਝੇ ਤਾਂ ਫੇਰ ਹੀ ਆ ਨਾ।
ਤੈਨੂੰ ਪਤਾ ਅੰਜੂ, 3-4 ਦਿਨ ਹੋ ਗਏ ਨਾ ਦੁਕਾਨ ਹੀ ਖੋਲੀ ਡਰਦੇ ਨੇ। ਉਹਨੂੰ ਵੀ ਪਤਾ ਵਾ ਮੈਂ ਪੰਗਾ ਲੈ ਕੇ ਇਹਦੇ ਨਾਲ ਬੈਠਾ ਵਾਂ।
ਮੇਰੀ ਗੱਲ ਸੁਣੋ, ਇੰਨਾ ਗੁੱਸਾ ਨਾ ਕਰੋ।
ਗੱਲ ਹੀ ਗੁੱਸੇ ਵਾਲੀ ਆ, ਜਦੋਂ ਗੱਲ ਕਰੂਗਾ ਮੇਰੇ 'ਚ ਤੇ ਗੱਲ ਪਿਆ, ਗੱਲ ਗੁੱਸੇ ਵਾਲੀ ਨਹੀਂ ਗੀ।
ਚਲੋ ਮੇਰੀ ਗੱਲ ਸੁਣੋ, ਮੈਂ ਤਾਂ ਕਹਿੰਦੀ ਗੱਲ ਗੁੱਸਾ ਨਾ ਕਰੋ ਜ਼ਿਆਦਾ, ਦੁਕਾਨ ਦੁਕਾਨ ਭੰਨਣ ਵਾਲੀ ਗੱਲ ਨਾ ਕਰਿਓ। ਗੱਲ
ਮੈਨੂੰ ਕੁਝ ਵੀ ਕਰਨਾ ਪੈ ਸਕਦਾ, ਜੇ ਉਹਨਾਂ ਨੇ ਮੇਰੀ ਸ਼ਾਨ ਨੂੰ ਲਲਕਾਰਿਆ ਨਾ, ਮੈਂ ਕੁਝ ਵੀ ਕਰ ਦੇਣਾ।
ਰਿੰਕੂ, ਅਸੀਂ ਇੰਨੀ ਗੱਲ ਵਧਾਣੀ ਨਹੀਂ।
ਪਰ ਮਾਤਾ ਉਹ ਫਿਰ ਟਿਕਦੀ ਕਿਉਂ ਨਹੀਂ?
ਚਾਰ ਨਹੀਂ, ਚਾਰ ਪੈਸੇ ਤੇਰੇ ਲੱਗਣਗੇ, ਚਾਰ ਪੈਸੇ ਉਹਦੇ ਲੱਗਣਗੇ। ਨਹੀਂ, ਇਹ ਗੱਲ ਗਲਤ ਹੈ ਜੀ। ਜਿਹੜੀ ਆਰਾਮ ਨਾਲ ਗੱਲ ਕਰਨੀ, ਉਹ ਆਰਾਮ ਨਾਲ ਗੱਲ ਕਰੋ।
ਮਾਤਾ, ਚਾਰ ਪੈਸਿਆਂ ਦੀ ਨਹੀਂ ਮੈਨੂੰ ਟੈਨਸ਼ਨ, ਚਾਰ ਪੈਸੇ ਲਾ ਕੇ ਜੇ ਇਹਨਾਂ ਨੂੰ ਮੈਂ ਬੰਦੇ ਦਾ ਪੁੱਤ ਨਾ ਨਾ ਬਣਾਤਾ ਤਾਂ ਤੁਸੀਂ ਮੈਨੂੰ ਕਿਹੋ।
ਮੈਂ ਨਹੀਂ ਰਿੰਕੂ, ਅਸੀਂ ਇੰਨੀ ਗੱਲ ਵਧਾਣੀ ਨਹੀਂ, ਅਸੀਂ ਵੀ ਧੀ ਨੂੰ ਵਸਾਣੀ ਹੈ। ਇਹੋ ਜਿਹੀ ਕੋਈ ਗੱਲ ਨਹੀਂ, ਆਰਾਮ ਨਾਲ ਜਿਹੜੀ ਗੱਲ ਹੋਣੀ ਆਪਾਂ ਆਰਾਮ ਨਾਲ ਗੱਲ ਕਰ ਲਾਂਗੇ। ਫਿਕਰ ਕਰਨ ਦੀ ਲੋੜ ਨਹੀਂ, ਕੋਈ ਗੱਲ ਨਹੀਂ। ਮੈਂ ਬੈਠੀ ਆ ਨਾ।
ਤਾਂ ਹੀ ਤਾਂ ਮੰਮੀ ਮੇਰੀ ਗੱਲ ਸੁਣੋ, ਤਾਂ ਹੀ ਤਾਂ ਮੈਂ ਬੰਦਿਆਂ ਨੂੰ ਜ਼ਿਆਦਾ ਦੱਸਦੀ ਨਹੀਂ ਸੀ। ਮੈਨੂੰ ਪਤਾ ਸੀ ਜਦੋਂ ਬੰਦਿਆਂ ਵਿੱਚ ਗੱਲ ਜ਼ਿਆਦਾ ਹੋ ਜਾਵੇ ਨਾ, ਫਿਰ ਗੱਲ ਵੱਧ ਜਾਂਦੀ ਆ। ਤਾਂ ਹੀ ਤਾਂ ਬਾਹਰ ਮੈਂ ਆਪਣੇ ਵੀਰ ਨੂੰ ਨਹੀਂ ਦੱਸਿਆ ਵੀ ਚੱਲ ਆਪਾਂ ਆਪੇ ਸਮੇਟ ਲੈਂਦੇ ਆ।
ਗੇਟ ਖੁੱਲਾ ਵਾ, ਲੱਗਦਾ ਮੰਮਾ ਤੇ ਦੀਦੀ ਕਿਤੇ ਚਲ ਗਏ ਬਾਹਰ। ਬੰਦਾ ਪੁੱਛੇ ਜਾਣਾ ਹੁੰਦਾ ਤੇ ਦੱਸ ਕੇ ਜਾਂਦਾ, ਗੇਟ ਹੀ ਬੰਦ ਕਰ ਲੈਂਦੇ। ਕਰਕੇ ਆਵਾਂ ਗੇਟ ਬੰਦ।
ਕੀ ਕਰਾਂ ਯਾਰ, ਟਾਈਮ ਨਹੀਂ ਪਾਸ ਹੋਣ ਡਿਆ। ਉਹੀ ਨਾ। ਮੰਮਾ, ਮੰਮੀ ਨੇ ਕਿੱਥੇ ਗਏ?
ਪਤਾ ਨਹੀਂ, ਮੰਮਾ ਤੇ ਦੀਦੀ ਗਏ ਬਾਹਰ ਨੂੰ, ਗੇਟ ਵੀ ਖੁੱਲਾ ਛੱਡ ਗਏ ਆ, ਕੁਛ ਦੱਸ ਕੇ ਨਹੀਂ ਗਏ ਹੈਗੇ ਮੈਨੂੰ।
ਬਾਜ਼ਾਰ ਦਾ ਕੰਮ ਹੀ ਕੋਈ?
ਮੈਂ ਤੁਹਾਨੂੰ ਕਹਿੰਨੀ, ਮੈਨੂੰ ਕੁਛ ਨਹੀਂ ਦੱਸ ਕੇ ਗਏ। ਤੇ ਤੁਸੀਂ ਕਿਉਂ ਆ ਗਏ ਜੇ? ਤੁਸੀਂ ਦੁਕਾਨ ਨਹੀਂ ਖੋਲੀ ਅੱਜ?
ਉਹ ਯਾਰ, ਮੈਂ ਜਿਹਦੇ ਵੱਲ ਗਿਆ ਸੀ ਨਾ, ਮੈਨੂੰ ਮੁੰਡਾ ਮਿਲਿਆ ਨਹੀਂ ਤੇ ਮੈਂ ਉਹਦੇ ਕੋਲ ਬਹਿ ਕੇ ਤੇ ਘਰ ਆ ਗਿਆ ਵਾਂ। ਮੇਰਾ ਨਾ ਸਹੀ ਗੱਲ ਦੱਸਾਂ, ਮੇਰਾ ਦਿਲ ਨਹੀਂ ਕਰਨ ਡਿਆ ਅੱਜ ਕੰਮ ਕਰਨ ਨੂੰ ਕੁਛ ਵੀ। ਇਸ ਤਰ੍ਹਾਂ ਕਰ, ਮੈਨੂੰ ਨਾ ਇੱਕ ਗਲਾਸ ਪਾਣੀ ਅੰਦਰ ਹੀ ਲੈ ਆ।
ਪਤਾ ਨਹੀਂ ਕਾਹਦੀ ਚਿੰਤਾ ਲਾ ਕੇ ਬੈਠੇ ਆ, ਵੀ ਬੰਦਾ ਦੱਸੋ ਅਗਲੇ ਨੂੰ ਵੀ ਚਿੰਤਾ ਹੈ ਕਿਹੜੀ ਆ। ਆਂਦੇ ਆ, ਬਾਹਰ ਜਾਂਦੇ ਆ, ਬਾਹਰੋਂ ਹੋ ਕੇ ਫਿਰ ਘਰ ਆ ਕੇ ਫਿਰ ਅੰਦਰ ਬਹਿ ਜਾਂਦੇ ਆ, ਦੁਕਾਨ ਵੱਲ ਧਿਆਨ ਹੀ ਨਹੀਂ ਹੈਗਾ। ਅੱਗੇ ਵਸਾਹ ਨਹੀਂ ਖਾਂਦੇ ਹੁੰਦੇ ਵੀ ਕੰਮ ਕਰਨਾ ਕੰਮ ਕਰਨਾ ਵਾ, ਹੁਣ ਕੰਮ ਵੱਲ ਧਿਆਨ ਹੀ ਨਹੀਂ ਹੈਗਾ। ਪੁੱਛਣੀ ਆ ਜਾ ਕੇ। ਵੈਸੇ ਨਾ ਤੁਸੀਂ ਦੱਸੋ ਚਾਹੇ ਨਾ ਦੱਸੋ, ਗੱਲ ਤੇ ਜ਼ਰੂਰ ਕੋਈ ਹੈਗੀ ਆ। ਇੱਕ ਤੁਸੀਂ ਵੀ ਲੁਕਾਉਂਦੇ ਜੇ ਤੇ ਇੱਕ ਮੰਮਾ ਹੋਣੀ ਵੀ ਲੁਕਾਉਂਦੇ ਆ। ਚਲੋ ਬਾਜ਼ਾਰ ਜਾਣਾ ਵਾ, ਬੰਦਾ ਮਾੜਾ ਜਿਹਾ ਕਹਿ ਹੀ ਜਾਂਦਾ, ਸੀਮਾ ਗੇਟ ਬੰਦ ਕਰ ਲਾ। ਤੇ ਜੇ ਮੈਂ ਨਾ ਕਿਚਨ 'ਚ ਜਾਂਦੀ, ਨਾ ਧਿਆਨ ਪੈਂਦਾ ਤੇ ਗੇਟ ਖੁੱਲਾ ਰਹਿਣਾ ਸੀ। ਫੇਰ ਮੈਨੂੰ ਕਹਿਣਾ ਸੀ, ਤੈਨੂੰ ਨਹੀਂ ਪਤਾ ਲੱਗਦਾ, ਗੇਟ ਬੰਦ ਕਰਕੇ ਰੱਖਿਆ ਕਰ।
ਉਹ ਮੇਰੀ ਗੱਲ ਸੁਣ, ਐਵੇਂ ਨਾ ਸ਼ੱਕ ਕਰਿਆ ਕਰ ਮੰਮੀ ਨਾਲ ਤੇ ਵੀ ਇਹੋ ਬਾਜ਼ਾਰ ਗਈਆਂ ਤੇ ਗੇਟ ਖੁੱਲ੍ਹਾ ਛੱਡ ਕੇ ਗਈਆਂ। ਭੂਆ ਵੀ ਤੇ ਇਸ ਘਰ 'ਚ ਰਹਿੰਦੀ ਆ, ਭੂਆ ਘਰ ਬਹਿੰਦੀ ਆ, ਕਦੀ ਕਿਸੇ ਦੇ ਘਰ ਤੇ ਕਦੀ ਕਿਸੇ ਦੇ ਘਰ। ਹੁਣ ਭੂਆ ਘਰ ਨਹੀਂ ਗਈ, ਹੁਣ ਕਿਹਦੇ ਘਰ ਚਲ ਗਈ ਭੂਆ? ਹੈਂ, ਤੂੰ ਦੱਸ, ਤੈਨੂੰ ਤੇ ਸਾਰਾ ਪਤਾ ਹੋਣਾ। ਅੱਗੇ ਤੇ ਕਹਿੰਦੀ ਅਨਮੋਲ ਘਰ, ਹੁਣ ਕਿਹਦੇ ਘਰ ਗਈ ਆ?
ਮੈਨੂੰ ਨਹੀਂ ਪਤਾ ਭੂਆ ਜੀ ਕਿੱਥੇ ਗਏ ਆ। ਨਾ ਤੇ ਮੈਨੂੰ ਭੂਆ ਜੀ ਦੱਸ ਕੇ ਗਏ ਆ ਵੀ ਮੈਂ ਚੱਲੀ ਆ, ਤੇ ਨਾ ਮੈਨੂੰ ਮੰਮਾ ਦੱਸ ਕੇ ਗਏ ਆ, ਤੇ ਨਾ ਮਨਮੀਤ ਦੀਦੀ, ਤੇ ਨਾ ਤੁਸੀਂ ਦੱਸਦੇ ਪਏ ਜੇ ਕੀ ਹੋਣ ਦਿਆ ਘਰ 'ਚ।
ਤੇਰੇ ਸਾਹਮਣੇ ਤੇ ਮੈਂ ਬਾਹਰੋਂ ਆਉਂਦਿਆ, ਮੈਨੂੰ ਕੀ ਪਤਾ ਮੰਮੀ ਨਹੀਂ ਕਿੱਥੇ ਆ? ਜੇ ਪਤਾ ਹੁੰਦਾ ਮੈਂ ਤੈਨੂੰ ਪੁੱਛਦਾ ਸੀ।
ਚਲੋ ਬਾਹਰੋਂ ਆਉਂਦੇ, ਤੁਸੀਂ ਮੈਨੂੰ ਦੱਸੋ ਵੀ ਤੁਸੀਂ ਇੰਨੀ ਕਾਹਦੀ ਸੋਚਾਂ 'ਚ ਡੁੱਬੇ ਜੇ, ਕਾਹਦੀ ਟੈਨਸ਼ਨ ਲਈ ਜੇ ਇੰਨੀ?
ਵੀ ਨਾ ਯਾਰ, ਤੂੰ ਬਾਰ-ਬਾਰ ਕਿਉਂ ਪੁੱਛੀ ਜਾਂਦੀ ਆ? ਤੈਨੂੰ ਲੱਗਦਾ ਮੈਂ ਟੈਨਸ਼ਨ 'ਚ ਹੈਗਾ ਵਾਂ? ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ। ਬਾਰ-ਬਾਰ ਨਹੀਂ ਪੁੱਛੀ ਜਾਂਦਾ। ਜੇ ਬੰਦੇ ਨੇ ਇੱਕ ਵਾਰੀ ਕਹਿ ਤਾ ਨਾ ਵੀ ਨਹੀਂ ਹੈਗੀ ਤੇ ਨਹੀਂ ਹੈਗੀ। ਵੀ ਨਾ ਪਤਾ ਨਹੀਂ ਕਾਹਦਾ ਸ਼ੱਕ ਕਰੀ ਜਾਂਦੀ ਮੇਰੇ ਤੇ।
ਚਾਹ ਪੀਣੀ? ਚਾਹ ਬਣਾ ਦਾਂ?
ਸ਼ੁਕਰ ਆ ਦਿਮਾਗ ਕੰਮ ਕਰ ਗਿਆ, ਜਾਂ ਬਣਾ ਦੇ।
ਆਹੋ, ਮੈਂ ਤੇ ਬਿਨਾਂ ਦਿਮਾਗ ਤੋਂ ਤੁਰੀ ਫਿਰਦੀ ਆ।
ਇੱਕ ਤੇ ਮਾਤਾ ਨਹੀਂ ਆ, ਪਤਾ ਨਹੀਂ ਕਿੱਥੇ ਚਲ ਗਏ ਆ, ਫੋਨ ਕਰਕੇ ਪੁੱਛਦਾ ਵਾਂ। ਇਹ ਵੀ ਨਹੀਂ ਘੱਟ ਟਕਾਈ ਹੈਗੀ ਇਹਨਾਂ ਨੂੰ ਵੀ। ਲੈ, ਫੋਨ ਹੀ ਨਹੀਂ ਚੁੱਕਣ ਦੀਆਂ।
ਕਿੱਥੇ ਰਹਿ ਗਈਆਂ ਵਾ?
ਆ ਲੈਣ ਦੋ ਭੂਆ ਨੂੰ। ਮੰਮੀ, ਤੁਸੀਂ ਕੋਈ ਗੱਲ ਨਹੀਂ ਕਰਨੀ, ਭੂਆ ਨਾਲ ਤਾਂ ਗੱਲ ਮੈਂ ਕਰੂੰਗੀ, ਵੇਖਿਓ।
ਇਹਨੇ ਤੇ ਹਾਂ
ਸੋਚਿਆ ਨਹੀਂ ਸੀ ਕਿ ਭੂਆ ਸਾਡੀ ਹੋਵੇ ਤੇ ਗਾਂਹ ਮੇਰੀ ਨਨਾਣ ਨਾਲ ਜੋਟੇ ਪਾਏ ਹੁਣ ਉਹਨੇ ਜਾ ਕੇ।
ਤੇ ਮੈਂ ਕਹਿੰਦੀ ਇਹਨੇ ਤੇ ਹੱਦ ਹੀ ਮੁਕਾਤੀ ਹੈ ਫੜ ਕੇ ਮੈਨੂੰ। ਲੈ, ਇੱਥੇ ਬੈਠਾ, ਤੂੰ ਦੁਕਾਨ ਤੇ ਨਹੀਂ ਗਿਆ? ਤੂੰ ਕੀ ਪਤਾ?
ਤੁਹਾਨੂੰ ਪਤਾ ਤਾਂ ਹੈਗਾ ਵਾ।
ਤੂੰ ਏਦਾਂ ਕਰ, ਦੁਕਾਨ ਨੂੰ ਲਾ ਪੱਕੇ ਤਾਲੇ ਤੇ ਚਾਬੀ ਮੈਨੂੰ ਫੜਾ, ਮੈਂ ਆਪੇ ਵੇਖ ਲਾਂਗੀ ਦੁਕਾਨ ਦਾ ਫਿਰ।
ਉਹ ਥੋੜੀ ਗੱਲ ਤੇ ਠੰਡੀ ਪੈ ਲੈਣ ਦੋ, ਖੋਲ ਲੂੰਗਾ ਦੁਕਾਨ ਵੀ।
ਉਹ ਇੱਥੇ ਨਹੀਂ ਗੱਲ ਕੋਈ ਵੀ ਠੰਡੀ ਪੈਣੀ, ਇੱਥੇ ਸਗੋਂ ਭੰਬਾਕੇ ਵੱਜਣੇ ਆ, ਗੱਲ ਕਿਸੇ ਪਾਸਿਓਂ ਨਹੀਂ ਠੰਡੀ ਪੈਣੀ ਭਰਾਵਾ।
ਮੈਂ ਤੁਹਾਨੂੰ ਭੈਣ ਫੋਨ ਕਰਨ ਡਿਆ, ਫੋਨ ਕਿਉਂ ਨਹੀਂ ਚੁੱਕਣ ਦੇ? ਤੁਸੀਂ ਗਈਆਂ ਕਿੱਥੇ ਸੀ ਮੰਮੀ?
ਦੱਸ ਮਨਮੀਤ, ਤੈਨੂੰ ਕਿੱਥੇ ਗਈਆਂ ਸੀ ਅਸੀਂ?
ਜਾਣਾ ਮਰਨਾ ਕਿੱਥੇ ਹੈ? ਭੂਆ ਰੋਜ਼ ਦਿਹਾੜੀ ਸ਼ਾਮਾਂ ਨੂੰ ਨਿਕਲ ਨਹੀਂ ਜਾਂਦੀ? ਅੱਜ ਤੇ ਦੁਪਹਿਰੇ ਨਿਕਲ ਗਈ ਟਾਈਮ ਨਾਲ ਹੀ, ਵੇਲੇ ਨਾਲ ਹੀ।
ਤੇ ਜਦੋਂ ਮੈਂ ਆਇਆ ਉਦੋਂ ਭੂਆ ਕਿਹੜੀ ਘਰ ਸੀ? ਭੂਆ ਬੈਠੀ ਹੋਣੀ ਕਿਸੇ ਦੇ ਘਰ ਜਾ ਕੇ। ਉਹੀ ਨਾ।
ਕਿਸੇ ਦੇ ਘਰ ਜਾ ਕੇ ਭਰਾਵਾ, ਅਸੀਂ ਨਹਿਰ ਤੱਕ, ਉਹ ਜਿਹੜੀ ਪਾਰਕ ਨਹੀਂ ਬਣੀ ਸੰਤਪੁਰੀ ਵਾਲਿਆਂ ਦੀ, ਉੱਥੋਂ ਤੱਕ ਪਿੱਛਾ ਕੀਤਾ ਭੂਆ ਦਾ।
ਤੇ ਭੂਆ ਉੱਥੇ ਕਰਨ ਦੀ?
ਭੂਆ ਉੱਥੇ ਅੰਜੂ ਨੂੰ ਮਿਲਣ ਗਈ ਸੀ।
ਇਹਦੀ ਨਨਾਣ ਨੂੰ?
ਹਾਂ।
ਮੇਰੇ ਪੈਰਾਂ 'ਚ ਕੰਡੇ ਬੀਜਣ ਦੀ ਭੂਆ।
ਹੱਦ ਹੋ ਗਈ ਮੰਮੀ ਭੂਆ ਵਾਲੀ। ਤੇ ਨਹੀਂ, ਇਹਦੀ ਨਨਾਣ ਨੂੰ ਕਿਉਂ ਮਿਲਣ ਗਈ? ਉਹਦਾ ਕੋਈ ਮਤਲਬ ਬਣਦਾ ਸੀ?
ਇਹ ਤਾਂ ਹੁਣ ਭੂਆ ਨੂੰ ਪਤਾ ਉਹ ਕਿਹੜੇ ਮਤਲਬ ਨਾਲ ਗਈ ਆ। ਕੋਈ ਇਹ ਸਾਡੀ ਭੂਆ ਭਾਇਆ ਨਹੀਂ ਹੈਗੀ ਜੀ।
ਮੰਮੀ, ਆ ਵੇਖ ਲਓ ਕੰਮ, ਪਹਿਲੋਂ ਨਨਾਣ ਵਈਆਂ ਨੇ ਮੈਨੂੰ ਬਾਹਰ ਸੱਦਿਆ ਦੋਵਾਂ ਜਾਣਿਆਂ ਨੇ ਤੇ ਹੁਣ ਭੂਆ ਨੂੰ ਸੱਦਿਆ।
ਹਾਂ ਹਾਂ।
ਇਹ ਕੀ ਸਾਬਤ ਕੀ ਕਰਨਾ ਚਾਹੁੰਦੇ ਆ?
ਵੇਖ ਲੱਕੀ, ਘਰ ਦੀ ਸਾਡੇ ਦੀ ਧੀ ਹੈਗੀ ਹੈ, ਉਹਨਾਂ ਨਾਲ ਰਲ ਕੇ ਗੱਲਾਂ ਕਰਦੀ ਓ, ਫਿਰ ਇਹਨੂੰ ਗਲਤ ਠਹਿਰਾਉਂਦੀ ਓ ਵੀ ਇਹਨੇ ਕੱਢੇ 2000 ਰੁਪਈਆ। ਉਹ ਜਿਹੜੀ ਹੈਗੀ ਆ ਨਾ ਅੰਜੂ, ਉਹ ਵੀ ਉਹਨੂੰ ਭੂਆ ਦੇ ਨਾਲ ਰਲੀ ਓ ਤੇ ਉਹ ਵੀ ਸੱਦ ਕੇ ਤੇ ਸਾਰੀਆਂ ਗੱਲਾਂ ਭੂਆ ਨੂੰ ਦੱਸਦੀ, ਸਾਡੇ ਬਰਖਲਾਫ ਉਹਨੂੰ ਭੜਕਾਉਣ ਡਈ।
ਆ ਵੇਖ ਲਓ ਭੂਆ ਦੇ ਕੰਮ।
ਅਸੀਂ ਭੂਆ ਦੇ ਮੂੰਹ ਇੰਨੀ ਗੱਲ ਸੁਣੀ ਆ, ਕਹਿੰਦੀ ਆ ਕਿ ਤੂੰ ਚੰਗਾ ਕੀਤਾ ਮਨਮੀਤ ਨੂੰ ਜਿਹੜਾ ਇੱਥੇ ਲਿਆਂਦਾ ਨਾ, ਤੇ ਮੇਰੇ ਕਲੇਜੇ 'ਚ ਠੰਡ ਪਈ, ਜਿਹੜੀ ਮੇਰੇ ਪੇਕਿਆਂ ਦੇ ਵਿੱਚ ਆ ਕੇ ਉਹਦੀ ਬੇਇੱਜ਼ਤੀ ਹੋਈ ਚੰਗੀ ਤਰ੍ਹਾਂ।
ਉਹ ਭੂਆ ਨੇ ਕਹੀ ਇੰਨੀ ਗੱਲ?
ਇੰਨੀ ਗੱਲ ਕਹੀ ਉਹ ਭੂਆ ਨੇ।
ਤੇ ਵੇਖ ਲਓ ਕਿਸੇ ਦੇ ਘਰ ਹੈਗੀ ਜੇ ਆਉਂਦੀ ਨਾ ਹੁਣੇ ਇਹਨੂੰ ਪੁੱਛਦੇ ਆ।
ਭਰਾ, ਕੀ ਹੋ ਗਿਆ? ਖੱਪੀ ਤੱਪੀ ਤੇ ਮੈਂ ਆਨੀ ਆ, ਬੋਂਦਲਿਆ ਤੂੰ ਫਿਰਨ ਆ। ਆਖਿਆ ਤੇ ਆ ਕਿ ਭੂਆ ਦੇ ਤੇ ਉੱਥੇ ਮੇਰੀ ਅੰਜੂ ਨੂੰ ਸੱਦਿਆ, ਨਨਾਣ ਮੇਰੀ ਨੂੰ। ਅਸੀਂ ਉੱਥੋਂ ਖੱਪੀਆਂ ਤੱਪੀਆਂ ਹੀ ਆ, ਮਗਰੇ ਤੁਰੀ ਆਉਣ ਡਈ ਆ।
ਆ ਲੈਂਦੇ ਘਰ ਫਿਰ, ਕੋਈ ਨਹੀਂ ਕਰਦੇ ਗੱਲ ਇਹਦੇ ਨਾਲ ਭੂਆ ਨਾਲ ਵੀ, ਇਹ ਸਾਬਤ ਕੀ ਕਰਨਾ ਚਾਹੁੰਦੀ ਆ।
ਮੈਂ ਸੋਚਿਆ ਨਹੀਂ ਸੀਗਾ ਕਿ ਮੇਰੀ ਭੂਆ ਮੇਰੇ ਲਈ, ਮੇਰੇ ਵਾਸਤੇ ਇਹ ਕੁਛ ਕਰੇਗੀ।
ਕਰਨੀ ਪੈਣੀ ਆ।
ਮੇਰੇ ਪੈਰਾਂ 'ਚ ਕੰਡੇ ਬੀਜਣ ਦੀ ਭੂਆ।
ਮੰਮੀ, ਭੂਆ ਨੇ ਇਹਨੂੰ ਘਰ ਵਸਾਉਣਾ ਸੀ ਕਿ ਇਹਦਾ ਘਰ ਤੋੜਨਾ ਸੀ?
ਹਲੇ ਤੱਕ ਤੇ ਲੱਕੀ ਤੋੜਨ ਵਾਲੀਆਂ ਹੀ ਗੱਲਾਂ ਹੋਈਆਂ ਵਾ।
ਹੈਂ?
ਜਿਹੜੀਆਂ ਉੱਥੇ ਗੱਲਾਂ ਅਸੀਂ ਸੁਣੀਆਂ ਨਾ ਆਪਣੇ ਕੰਨਾਂ ਦੇ ਨਾਲ, ਉਹ ਤੋੜਨ ਵਾਲੀਆਂ ਆ, ਇਹਦਾ ਘਰ ਖਰਾਬ ਕਰਨ ਵਾਲੀਆਂ ਹੀ ਹੋਈਆਂ ਵਾ।
ਇਹਨਾਂ ਨੂੰ ਕੀ ਹੋ ਗਿਆ ਵਾ? ਇੰਨੀ ਉੱਚੀ ਉੱਚੀ ਬੋਲੀ ਜਾਂਦੇ ਆ। ਮੈਂ ਤਾਂ ਪਹਿਲਾਂ ਕਹਿੰਦੀ ਆ ਗੱਲ ਕੋਈ ਹੋਈ ਆ। ਹੁਣ ਜਾਵਾਂ ਕਿ ਨਾ ਜਾਵਾਂ? ਗੈਸ ਕਰ ਬੰਦ, ਪੁੱਛ ਕੇ ਆਉਂਦੀ ਹੋਇਆ ਕੀ ਆ।
ਭੂਆ ਆਉਂਦੀ ਨਾ ਮੰਮੀ, ਉਹਦਾ ਝੋਲਾ ਚੁੱਕ ਕੇ ਗਲੀ 'ਚ ਮਾਰਿਓ।
ਵੀਰ, ਤੂੰ ਕੀ ਮਾਰਨਾ, ਮੈਂ ਮਾਰੂੰਗੀ।
ਇਹ ਕਰਨਾ ਹੀ ਪੈਣਾ ਲੱਕੀ, ਮੈਂ ਤਾਂ ਦੱਸਾਂ, ਇਹ ਸਭ ਕੁਝ ਕਰਨਾ ਹੀ ਪੈਣਾ ਵਾ। ਪਤਾ ਕਿਉਂ? ਇਹ ਕੰਮ ਜ਼ਿਆਦਾ ਵੱਧ ਗਿਆ ਹੈਗਾ। ਅਸੀਂ ਅੱਗੇ ਸੋਚਿਆ ਸੀ ਵੀ ਚਲੋ ਸੀਮਾ ਦੇ ਨਾਲ ਘਰ ਦੀ ਨੂੰਹ ਹੈ, ਚੱਲ ਇਹਦੇ ਨਾਲ ਗੱਲ ਕਰਦੀ, ਉਹ ਗੱਲ ਵੱਖਰੀ ਸੀ, ਪਰ ਇਹ ਨਹੀਂ ਸਾਨੂੰ ਪਤਾ ਵੀ ਉਹ ਇਹਦੇ ਸਹੁਰੇ ਨਾਲ ਵੀ ਜਾ ਕੇ ਰਲ ਗਈ ਹੈ, ਇਹਦੀ ਨਨਾਣ ਨਾਲ ਰਲ ਗਈ ਜਾ ਕੇ।
ਕੀ ਹੋ ਗਿਆ ਮੰਮੀ? ਦੀਦੀ, ਕੀ ਹੋ ਗਿਆ? ਇੰਨੇ ਗੁੱਸੇ 'ਚ ਕਿਉਂ ਬੋਲਣ ਦੇ?
ਕੋਈ ਨਹੀਂ ਆਂਦੀ ਭੂਆ, ਸਭ ਪਤਾ ਲੱਗ ਜੂ।
ਆ ਭੂਆ ਦੀ ਕਰਤੂਤ ਸੁਣ ਲਾ, ਇਹਦੀ ਨਨਾਣ ਨੂੰ ਮਿਲਦੀ ਫਿਰਦੀ ਬਾਹਰ, ਚੰਗੇ ਕੰਮ ਕਰਨ ਦੀ ਆ।
ਭੂਆ ਜੀ ਅੰਜੂ ਦੀਦੀ ਨੂੰ ਮਿਲਣ ਗਏ, ਪਰ ਉਹ ਤੇ ਸਵੇਰੇ ਇੱਥੇ ਹੀ ਸੀ ਤੇ ਕਹਿੰਦੇ ਸੀ ਮੈਂ ਜਰਾ ਕੁ ਬਾਹਰ ਨੂੰ ਚੱਲੀ ਆ, ਪਰ ਮੈਨੂੰ ਨਹੀਂ ਪਤਾ ਵੀ ਉਹ ਅੰਜੂ ਦੀ।
ਬਾਹਰ ਜਾਂਦੀ ਜਾਂਦੀ ਥੋੜੇ ਆਟੋ ਰਕਸ਼ੇ ਜਾਂਦੇ ਆ, ਬਹਿ ਕੇ ਅਗਲੀ ਪਾਰਕ 'ਚ ਜਾ ਕੇ ਉਹਨੂੰ ਮਿਲਣ ਡਈ ਆ ਕਿ ਆਹੋ।
ਅੱਜ ਤੇ ਅਸੀਂ ਚਲੇ ਗਏ ਪਿੱਛੇ ਤੇ ਅਸੀਂ ਵੇਖ ਲਿਆ ਤੇ ਸਾਨੂੰ ਪਤਾ ਲੱਗ ਗਿਆ ਵੀ ਇਹ ਪਾਰਕ ਵਿੱਚ ਅੰਜੂ ਨੂੰ ਮਿਲਣ ਗਈ ਹੈ, ਤੇ ਕੀ ਪਤਾ ਇਹ ਕਦੋਂ ਦੀ ਅੰਜੂ ਨੂੰ ਮਿਲਣ ਡਈ ਹੈ ਜਾ ਕੇ ਤੇ ਕਿਸ ਤਰ੍ਹਾਂ ਕਿਹੜੀਆਂ ਸਾਜ਼ਿਸ਼ਾਂ ਕਰਨ ਡਈ ਇਹਦੇ ਬਰਖਲਾਫ।
ਭੂਆ ਜੀ ਨੂੰ ਚਾਹੀਦਾ ਸੀ ਨਾ ਵੀ ਦੱਸ ਕੇ ਜਾਂਦੇ ਵੀ ਮੈਂ ਅੰਜੂ ਨੂੰ ਮਿਲਣ ਚੱਲੀ ਆ, ਘਰ ਤੇ ਗੱਲ ਕਰਦੇ।
ਆਵੇ ਸਹੀ, ਕਰਦੇ ਹਾਂ ਗੱਲ ਇਹਦੇ ਨਾਲ ਵੀ ਜਰਾ।
ਤੂੰ ਕੀ ਬੋਲਣ ਡਿਆ ਲੱਕੀ? ਕਿਹਦਾ ਝੋਲਾ ਚੁੱਕ ਕੇ ਬਾਹਰ ਸੁੱਟਣਾ ਈ? ਸੁੱਟ ਕੇ ਵਿਖਾ ਜਰਾ, ਇੱਧਰ ਹੋ ਸੀਮਾ।
ਭੂਆ, ਭੂਆ, ਤੇਰਾ ਝੋਲਾ ਸੁੱਟਣਾ ਹੀ ਬਾਹਰ, ਜਿਹੋ ਜੇ ਤੂੰ ਕੰਮ ਕਰਦੀ ਫਿਰਦੀ ਆ।
ਤੇਰੀ ਹਿੰਮਤ ਹੈਗੀ ਤੇ ਸੁੱਟ ਕੇ ਵਿਖਾ।
ਮੈਂ
ਮੈਂ ਇਸ ਘਰ ਦੀ ਧੀ ਆ ਤੇ ਇੱਥੇ ਹੀ ਰਹਿਣਾ। ਕਿਸੇ ਦੀ ਜ਼ਰੂਰਤ ਹੈਗੀ ਤੇ ਸੁੱਟ ਕੇ ਵਿਖਾਓ ਮੈਨੂੰ ਜਰਾ ਝੋਲਾ।
ਜੇ ਧੀ ਜੇ ਨਾ ਤੇ ਧੀਆਂ ਵਾਲਾ ਕੰਮ ਕਰੋ।
ਤੇ ਦੂਸਰੀ ਧੀ ਦਾ ਕਿਉਂ ਘਰ ਖਰਾਬ ਕਰਨ ਦੇ ਜੇ?
ਜਿਹੜੀ ਰਹਿੰਦੀ ਖੁੰਦੀ ਹੈਗੀ ਫਿਰ ਮੈਂ ਉਹ ਵੀ ਗਲੀ ਦੇ ਵਿੱਚ ਖਲੋ ਕੇ ਬੋਲਣਾ ਜੇ।
ਬਸ ਇਹੋ ਕਸਰ ਰਹਿ ਗਈ ਆ ਮੰਮਾ। ਆ ਸੁਣੀ ਜਾਂਦੇ ਕੀ ਕਹੀ ਜਾਂਦੀ ਭੂਆ?
ਗੁਰਦੀਪ, ਤੇਰੀ ਗਲਤੀ ਤੇ ਤੂੰ ਆਪਣੀ ਗਲਤੀ ਮੰਨ ਹੈ, ਸਗੋਂ ਤੂੰ ਉੱਤੋਂ ਦੀ ਆਉਣ ਡਈ ਹੈਗੀ ਆ। ਤੂੰ ਜੇ ਘਰ ਦੀ ਧੀ ਆ ਤੇ ਉਹਦਾ ਘਰ ਤਾਂ ਨਾ ਖਰਾਬ ਕਰ, ਤੂੰ ਉਹਦਾ ਨਾਲ ਰਲ ਮਿਲ ਕੇ ਤੇ ਸਾਜ਼ਿਸ਼ਾਂ ਕਰਨ ਡਈ ਸਾਡੇ ਬਰਖਲਾਫ।
ਮੈਂ ਕਿਹੜੀ ਸਾਜ਼ਿਸ਼ ਕੀਤੀ? ਕਿਹੜਾ ਉਹਦਾ ਘਰ ਖਰਾਬ ਕੀਤਾ ਮੈਂ? ਦੂਜੇ ਦਿਨ ਤੋਂ ਆਪ ਆ ਜਾਂਦੀ ਇੱਥੇ। ਮੈਂ ਕਿਹੜਾ ਘਰ ਖਰਾਬ ਕੀਤਾ? ਮੇਰੇ ਕਹਿਣ ਤੇ ਆਉਂਦੀ ਇੱਥੇ ਉਹ।
ਤੇ ਭੂਆ, ਤੂੰ ਨਹੀਂ ਆਂਦੀ?
ਮੈਂ ਆਉਂਦੀ, ਮੈਂ ਤੇਰੇ ਵਾਂਗੂ ਲੜ ਕੇ ਨਹੀਂ ਆਉਂਦੀ, ਕੋਈ ਨਾ ਕੋਈ
ਨਹੀਂ ਤੈਨੂੰ।
ਤੇ ਇੱਥੇ ਤੇ ਲੜਾਈਆਂ ਪਾਉਂਦੇ ਹੋ ਨਾ, ਇੱਥੇ ਤੇ ਲੜਾਈਆਂ ਪਾਉਂਦੇ ਹੋ ਨਾ।
ਗੱਲ ਕਰਕੇ ਨਹੀਂ ਆਉਂਦੀ। ਮੈਂ ਕੋਈ ਲੜਾਈ ਨਹੀਂ ਪਵਾਈ।
ਤੇ ਲੜਾਈ ਪਾਤੀ ਆ ਉੱਥੇ ਮੇਰੀ ਨਨਾਣ ਨਾਲ ਰਲ ਕੇ ਗਿੱਟ ਮਿੱਟ ਲੱਗੀਆਂ ਤੇ ਕਿੱਦਾਂ ਤੁਸੀਂ?
ਮੈਂ ਨਹੀਂ ਕੋਈ ਲੜਾਈ ਪਵਾਈ। ਉਹ ਮੈਂ ਨਹੀਂ ਕੋਈ ਲੜਾਈ ਪਵਾਈ, ਇਹ ਤੁਹਾਡੇ ਆਪਣੇ ਕਰਤੱਬੀ ਲੜਾਈ ਪੈਂਦੀ ਤੁਹਾਡੇ ਘਰ। ਤੁਸੀਂ ਤਿੰਨੇ ਜਣੇ ਰਲ ਕੇ ਸਾਜ਼ਿਸ਼ਾਂ ਕਰਦੇ ਜੇ ਵੰਨ ਸਵੰਨੀਆਂ।
ਅੱਛਾ, ਉਹਦੇ ਤਾਂ ਪੱਕੇ ਅੰਜੂ ਨਾਲ ਕਹਿ ਨਹੀਂ, ਮੇਰੇ ਤੇ ਕਲੇਜੇ ਠੰਡ ਪੈ ਗਈ।
ਹਾਂ, ਮੈਂ ਕੋਈ ਨਹੀਂ ਲੜਾਈ ਪਾਉਂਦੀ ਤੁਹਾਡੇ ਘਰ। ਉਹ ਤੇਰਾ
ਹੈਂ, ਤੂੰ ਉਹਦੀ ਬੇਇੱਜ਼ਤੀ ਕਰਾਈ ਨਾ ਮੇਰੀ ਭਾਬੀ ਹੋਣਾ ਦੇ ਵਿੱਚ ਲਿਆ ਕੇ, ਸੀਮਾ ਹੋਣਾ ਦੇ ਵਿੱਚ, ਮੇਰੇ ਕਲੇਜੇ ਠੰਡ ਪੈ ਗਈ। ਇਹੋ ਜਿਹੀਆਂ ਗੱਲਾਂ ਭੂਆ ਉੱਥੇ ਕਰਨ ਦੀ ਸੀ ਵੀਰ।
ਹੁਣ ਦੱਸੋ, ਇਹੋ ਜਿਹੀਆਂ ਗੱਲਾਂ ਬਣਦੀਆਂ ਸੀ ਤੁਹਾਡੀਆਂ?
ਤੇ ਜਦੋਂ ਤੁਸੀਂ ਮੈਨੂੰ ਅਨਸੁਣੀਆਂ ਗੱਲਾਂ ਕਰਦੇ, ਸੀਮਾ ਨੂੰ ਅਨਸੁਣੀਆਂ ਗੱਲਾਂ ਕਰਦੇ, ਤੇ ਉਦੋਂ ਫਿਰ ਜਦੋਂ ਹੁਣ ਇਹਨੂੰ ਹੋਈ ਤੇ ਮੈਂ ਤੇ ਕਿਹਾ ਵਾ, ਫਿਰ ਕਿਹਾ, ਮੈਂ ਨਹੀਂ ਮੁੱਕਰਦੀ, ਮੈਂ ਕਹਿੰਨੀ ਆ ਮੇਰੇ ਕਲੇਜੇ ਠੰਡ ਪਈ।
ਤੇਰਾ ਤੇ ਗੁਰਦੀਪ ਉਹ ਹਾਲ ਹੀ ਵਿਹਲਾ ਘਰ, ਵਿਹਲਾ ਦਿਮਾਗ ਸ਼ੈਤਾਨ ਦਾ ਘਰ ਹੈ, ਵੀ ਤੂੰ ਕੋਈ ਨਾ ਕੋਈ ਤੇਰੇ ਦਿਮਾਗ 'ਚ ਨਾ ਫੁਰਨਾ ਹੁੰਦਾ ਵੀ ਮੈਂ ਕਿਸੇ ਤਰ੍ਹਾਂ ਇਹਨਾਂ ਦੇ ਆਪਸ 'ਚ ਇੱਕ ਲੜਾਈ ਪਵਾਵਾਂ, ਇਹਨਾਂ ਦਾ ਕਲੇਸ਼ ਪਵਾਵਾਂ। ਜੇ ਅੰਜੂ ਨੇ ਉਹਦੇ ਬਰਖਲਾਫ ਗੱਲ ਕਰਨ ਦੀ, ਤੂੰ ਵੇਖਿਆ? ਤੂੰ ਇਹ ਗੱਲ ਅੱਖੀਂ ਵੇਖੀ ਹੈ ਵੀ ਉਹਨੇ 2000 ਰੁਪਇਆ ਉਹਦਾ ਕੱਢਿਆ? ਤੂੰ ਕਿੱਦਾਂ ਦਾਅਵੇ ਨਾਲ ਕਹੀ ਜਾਨੀ ਆ ਵੀ ਤੇਰਾ 2000 ਕੱਢਿਆ, 2000 ਕੱਢਿਆ? ਕੀ ਗੱਲ, ਅਸੀਂ ਸੁਣਿਆ ਨਹੀਂ? ਸਭ ਕੁਝ ਸੁਣਿਆ ਕੰਨਾਂ ਨਾਲ।
ਤੁਸੀਂ ਆਪਣੀਆਂ ਅੱਖਾਂ ਨਾਲ ਵੇਖਿਆ ਸੀ ਇਹਨਾਂ ਅੱਖਾਂ ਨਾਲ ਵੀ ਸੀਮਾ ਨੇ ਆਪਣੇ ਪੇਕੇ ਘਰ ਮੁੰਦਰੀ ਦਿੱਤੀ? ਨਹੀਂ ਨਾ ਸੁਣਿਆ, ਵੇਖਿਆ ਹੀ ਕੁਛ ਵੀ ਨਹੀਂ ਨਾ ਵੇਖਿਆ। ਇੰਝ ਹੀ ਉੱਤੇ ਇਲਜ਼ਾਮ ਲਾਇਆ ਜੇ ਨਾ। ਮੈਨੂੰ ਕਿਹੜੇ ਹਿਸਾਬ ਨਾਲ ਕਹਿੰਦੇ ਜੇ ਵੀ ਤੂੰ ਵੇਖਿਆ ਵੇਖਿਆ?
ਭੂਆ ਨੇ ਇਹਦਾ ਬਦਲਾ ਉਹਦੇ ਨਾਲ ਲਿਆ। ਉਹਦਾ ਭਾਵੇਂ ਘਰ ਖਰਾਬ ਹੋ ਜੇ, ਉਹ ਭਾਵੇਂ ਸਦਾ ਇੱਥੇ ਬਹਿ ਜੇ।
ਤੇ ਘਰ ਇਹਦਾ ਵੀ ਖਰਾਬ ਕਰ ਦੇਣਾ ਇਹਨੇ, ਘਰ ਇਹਦਾ ਵੀ ਖਰਾਬ ਕਰ ਦੇਣਾ ਈ, ਮੈਂ ਤੁਹਾਨੂੰ ਦੱਸਾਂ, ਅਸੀਂ ਕਿੰਨਾ ਕੁ ਬਰਦਾਸ਼ਤ ਕਰ ਲਾਂਗੇ?
ਹੋਣ ਹੀ ਦਿਆ ਖਰਾਬ।
ਇੱਕ ਦਿਨ ਬੈਠੀ ਮੈਨੂੰ ਚੰਗੀਆਂ ਮੱਤਾਂ ਦੇਣ ਦੀ, ਭਰਾ ਦੇ ਮਗਰ ਲੱਗ ਕੇ ਤੂੰ ਆਪਣਾ ਘਰ ਨਾ ਖਰਾਬ ਕਰ ਲਈ। ਮੈਂ ਸਗੋਂ ਤੁਹਾਡੇ ਨਾਲ ਗੱਲ ਕੀਤੀ ਨਾ ਕਿ ਮੈਨੂੰ ਭੂਆ ਬੜੀਆਂ ਚੰਗੀਆਂ ਗੱਲਾਂ ਸਮਝਾਉਂਦੀ ਆ, ਤੇ ਮੈਂ ਭੂਆ ਦੀਆਂ ਗੱਲਾਂ ਨੂੰ ਸਮਝਿਆ ਵੀ ਚੰਗੀ ਤਰ੍ਹਾਂ। ਮੈਨੂੰ ਕੀ ਪਤਾ ਸੀ ਕਿ ਮੇਰੀ ਨਨਾਣ ਨੂੰ ਸੱਦ ਕੇ ਮੇਰੀ ਭੂਆ ਹੈ ਮੇਰੇ ਬਾਰੇ ਗੱਲਾਂ ਕਰਨ ਡਈ ਆ।
ਮੈਂ ਨਹੀਂ ਸੱਦਿਆ ਤੇਰੀ ਨਨਾਣ ਨੂੰ, ਤੇਰੀ ਨਨਾਣ ਹੀ ਦੂਜੇ ਦਿਨ ਚੁੱਕ ਕੇ ਫੋਨ ਕਰਦੀ ਤੇ ਮੈਂ ਕਿਹਾ ਮੈਂ ਸੁਣ ਕੇ ਤੇ ਆਵਾਂ। ਇਹੀ ਗੱਲ ਮੈਂ ਤੁਹਾਡੇ ਕੋਲ ਬੈਠ ਕੇ ਪੁੱਛਣ ਡਈ ਨਾ, ਕੀ ਗੱਲ ਹੋਈ ਮੈਨੂੰ ਦੱਸੋ। ਕੋਈ ਗੱਲ ਨਹੀਂ ਹੋਈ, ਜਾ ਤੂੰ। ਉਹਦੀ ਨਨਾਣ ਨੇ ਮੈਨੂੰ ਫੋਨ ਕਰਕੇ ਬੁਲਾਇਆ ਉੱਥੇ ਤੇ ਮੈਂ ਕਿਹਾ ਮੈਂ ਪੁੱਛ ਕੇ ਤੇ ਆਵਾਂ ਫਿਰ ਕੀ ਗੱਲ ਹੋਈ।
ਜੇ ਤੁਹਾਨੂੰ ਅੰਜੂ ਨੇ ਫੋਨ ਕੀਤਾ ਤੇ ਤੁਸੀਂ ਸਾਨੂੰ ਤੇ ਦੱਸੋ, ਤੁਹਾਡਾ ਕੋਈ ਫਰਜ਼ ਨਹੀਂ ਬਣਦਾ ਵੀ ਇਹਨਾਂ ਨੂੰ ਦੱਸਾਂ ਮੈਂ ਵੀ ਫੋਨ ਕਰਨ ਦੀ ਮੈਨੂੰ?
ਤੇ ਤੈਨੂੰ ਫੋਨ ਆਇਆ ਸੀ, ਤੂੰ ਦੱਸਿਆ ਮੈਨੂੰ? ਤੂੰ ਉੱਥੇ ਕੀ ਕਰਤੂਤਾਂ ਕਰਕੇ ਆਇਆ ਵਾਂ? ਉਹਦੇ ਘਰ ਵਾਲੇ ਦੇ ਹੱਥੀਂ ਪੈ ਕੇ।